ਇੱਕ ਕੋਹੜੀ ਸੀ ਤੇ ਉਹ ਕੁਸ਼ਟ ਰੋਗ ਤੋਂ ਪੀੜਤ ਸੀ ਤੇ ਗੁਰੂ ਸਾਹਿਬ ਨੂੰ ਕਿਹਾ ਵੀ ਇਹ ਕੋਹੜੀ ਜਿਹੜਾ ਇਹ ਜ਼ਾਤ ਅਭਿਮਾਨੀ ਜਿਹੜੇ ਪੁਜਾਰੀ ਸਨ, ਉੱਚ ਕੁਲ ਦੇ, ਕੁਲੀਨ ਆਪਣੇ ਆਪ ਨੂੰ ਕੁਲ ਦੇ ਸਮਝਦੇ, ਉਹਨਾਂ ਨੇ ਇੱਕ ਚੁਣੌਤੀ ਜਿਹੀ ਰੱਖੀ ਕਿ ਗੁਰੂ ਸਾਹਿਬ, ਉਹਨਾਂ ਨੇ ਕਿਹਾ ਇੱਕ ਬੱਚਾ ਹੈ, ਬਾਲ ਅਵਸਥਾ 'ਚ ਹੈ, ਗੁਰੂ ਕਿਵੇਂ ਹੋ ਸਕਦਾ? ਪਹਿਲਾਂ ਤਾਂ ਮੰਨਣ ਹੀ ਨਾ। ਉਹਨਾਂ ਨੇ ਕਿਹਾ ਜੀ ਇਹ ਕੋਹੜੀ ਜਿਹੜਾ ਇਹਦਾ ਕੋਹੜ ਤਾਂ ਦੂਰ ਕਰੋ। ਤੇ ਗੁਰੂ ਸਾਹਿਬ ਜੀ ਨੇ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਬਾਲਾ ਪ੍ਰੀਤਮ ਜੀ ਨੇ ਚੋਜ ਵਰਤਾਇਆ। ਚੋਜੀ ਪ੍ਰੀਤਮ ਵੀ ਕਹਿੰਦੇ ਆ, ਚੋਜੀ ਮੇਰੇ ਗੋਬਿੰਦਾ। ਤੇ ਗੁਰੂ ਸਾਹਿਬ ਨੇ ਆਪਣਾ ਜਿਹੜਾ ਰੁਮਾਲ ਸੀ, ਉਹਨਾਂ ਦੇ ਕੋਲ ਰੁਮਾਲ ਹੁੰਦਾ ਸੀ, ਉਹ ਰੁਮਾਲ ਦਿੱਤਾ, ਸ਼ਬਦ ਪੜ੍ਹ ਕੇ ਤੇ ਕਿਹਾ, ਉਹਨੂੰ ਫੜਾ ਦਿੱਤਾ, ਉਹਨੂੰ ਕਿਹਾ ਇਹਨੂੰ ਦੇ ਦਿਓ, ਆਪਣੇ ਸਰੀਰ ਦੇ ਉੱਤੇ ਇਹ ਫੇਰੇ। ਜਿਵੇਂ ਜਿਵੇਂ ਉਹ ਆਪਣੇ ਸਰੀਰ ਤੇ ਫੇਰਦਾ ਗਿਆ, ਉਵੇਂ ਉਹਦੀ ਦੇਹ ਜਿਹੜੀ ਸੀ ਐਨ ਜਿਹੜੀ ਉਹਦੀ ਕਾਇਆ ਸੀ ਕੰਚਨ ਵਰਗੀ ਹੋ ਗਈ, ਸੋਨੇ ਵਰਗੀ, ਬਿਲਕੁਲ ਰੋਗ ਜਾਂਦਾ ਰਿਹਾ। ਤੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ, ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਰਦਾ ਤੇ ਸੰਗਤਾਂ ਵੀ ਗੁਰੂ ਸਾਹਿਬ ਦੇ ਸਭ ਜਗਤ ਪੈਰੀਂ ਪਾਏ ਜੀਓ। ਇਹ ਹੈ ਗੁਰੂ ਸਾਹਿਬ ਦੀ ਅਜ਼ਮਤ।